ਇਹ ਤਾਂ ਡੰਗਰ ਦਾ ਬੜਾ ਖਤਰਨਾਕ ਕੰਮ ਹੈ, ਗੱਡੀ ਬਹੁਤ ਖਤਰਨਾਕ, ਉਧਰੋਂ ਕੋਈ ਆਉਂਦਾ ਵਾ ਸਕੂਲ।
ਦੂਜੀ ਗੱਡੀ।
ਤੇ ਅੱਜ ਵੀ ਜੀ ਇੱਥੇ ਨਾ ਅੱਠ ਨੌ ਸਾਂਢ ਆਏ ਸੀਗੇ, ਸਾਂਢ ਔਰ ਇਹ ਮਹੱਲੇ ਚ ਆ ਕੇ ਆ ਕੇ ਬਹੁਤ ਹੀ ਚੀਜ਼ਾਂ ਮਤਲਬ ਕਰਕੇ ਗਈਆਂ, ਤੋਂ ਤੋਂ ਤੋੜ ਭੰਨ ਕੀਤੀ ਆ, ਗੱਡੀ ਦੇ ਸ਼ੀਸ਼ੇ ਤੋੜ ਗਏ, ਆ ਐਕਟਿਵਾ ਭ- ਭੰਨ ਗਏ। ਮਤਲਬ ਉਰੇ ਬਹੁਤ ਜ਼ਿਆਦਾ ਮਤਲਬ ਅ- ਅ- ਅਵਾਰਾ ਪਸ਼ੂ ਨੇ, ਅੱਠ ਨੌ ਪਸ਼ੂ ਨੇ, ਉਹਨਾਂ ਨੇ ਬਹੁਤ ਉਰੇ ਅ- ਆਤੰਕ ਫ ਫ- ਫੈਲਾਇਆ ਹੋਇਆ ਸ਼ੋ।
ਜੀ ਇੱਥੇ ਦਸ ਪੰਦਰਾਂ ਡੰਗਰ ਬੈਲ ਔਰ ਗਾਇਆਂ ਉਹਨਾਂ ਦੇ ਮਗਰ ਭੱਜਦੀਆਂ, ਜਿਉਂ ਰੇਸ ਲਾਉਂਦੀਆਂ ਨੇ, ਫਿਰ ਇੱਧਰ ਧੁੱਪ ਸੇਕਦੀਆਂ ਜਨਾਨੀਆਂ ਬੈਠੀਆਂ, ਵਿਚਾਰੀ ਨੂੰ ਭੱਜਣਾ ਪੈਂਦਾ, ਕਿਸੇ ਦੇ ਗਿੱਟੇ, ਕਿਸੇ ਦੇ ਗੋਡੇ ਸੱਟ ਲੱਗਦੀ ਹੈ। ਇਹਦੇ ਲਈ ਪ੍ਰ- ਪ੍ਰਸ਼ਾਸਨ ਨੂੰ ਅਸੀਂ ਇਹੀ ਕਹਾਂਗੇ, ਬੇਨਤੀ ਹੈ ਸਾਡੀ ਵੀ ਇਹਨਾਂ ਡੰਗਰਾਂ ਦਾ ਕੋਈ ਇਲਾਜ ਕਰਨ।
ਨਹੀਂ, ਦੇਖੋ, ਜਿਵੇਂ ਵੀ ਸਾਡੇ ਧਿਆਨ 'ਚ ਆਉਂਦਾ ਜਾਂ ਕੋਈ ਧਿਆਨ 'ਚ ਲਿਆਂਦਾ ਜਾਂ ਜਿਵੇਂ ਤੁਸੀਂ ਧਿਆਨ 'ਚ ਲਿਆਂਦਾ ਹੋਵੇ, ਅਸੀਂ ਡੈਫੀਨੇਟਲੀ ਇਹਨਾਂ ਦਾ ਹੱਲ ਕਰਦੇ ਹਾਂ। ਪਰ ਇਹਨਾਂ ਦਾ ਹੱਲ ਉਦੋਂ ਤੱਕ ਸੰਭਵ ਨਹੀਂ ਹੈਗਾ ਜਦੋਂ ਤੱਕ ਲੋਕੀ ਜਿਹੜੇ ਕਿਸਾਨ ਭਰਾ ਨੇ, ਸਾਡੇ ਪਿੰਡਾਂ ਦੇ ਲੋਕ ਨੇ, ਵਸਨੀਕ ਹੈ, ਉਹ ਜਦੋਂ ਤੱਕ ਇਹ ਗਊਆਂ ਨੂੰ ਯੂਜ਼ ਕਰਕੇ ਦੁੱਧ ਦੇਣਾ ਜਦੋਂ ਤੱਕ ਦਿੰਦੀਆਂ, ਦੁਧਾਰੂ ਹੁੰਦੀਆਂ, ਉਦੋਂ ਤੱਕ ਉਹਨੂੰ ਯੂਜ਼ ਕਰਦੇ ਨੇ, ਦੁੱਧ ਕੱਢਦੇ ਲੈਂਦੇ ਨੇ ਇਹਨਾਂ ਦਾ। ਜਦੋਂ ਗੰਧ ਗਾਂ ਜਾਂ ਮੱਝ ਕੋਈ ਫੰਡਰ ਹੋ ਜਾਂਦੀ ਹੈ ਤੇ ਉਹਨੂੰ ਸੜਕਾਂ ਉੱਤੇ ਰੋਲਣ ਲਈ ਛੱਡ ਦਿੱਤਾ ਜਾਂਦਾ ਵੇ।